ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਪੰਜ ਤਰੀਕ ਤੇ ਦਿਨ ਸੋਮਵਾਰ, ਕੱਲ੍ਹ ਦਾ ਹੀ ਵੀਡੀਓ ਜਾਣੀ ਕਿ ਇਹ, ਤੇ ਦੁਪਹਿਰ ਦੇ ਸਾਢੇ ਕੁ ਬਾਰਾਂ ਦਾ ਟਾਈਮ ਆ ਤੇ ਇੱਥੇ ਮੈਂ ਸਬਜ਼ੀ ਬਣਾ ਰਹੀ ਸੀਗੀ। ਅੱਜ ਸਬਜ਼ੀ ਸਵੇਰੇ ਨਹੀਂ ਬਣਾਈ ਸੀ, ਸਵੇਰੇ ਬਸ ਰਾਇਤੇ ਨਾਲ ਤੇ ਬਾਕੀ ਰਾਤ ਦਾਲ ਬਣਾਈ ਸੀ, ਉਹ ਪਈ ਸੀ, ਉਹਦੇ ਨਾਲ ਰੋਟੀ ਖਾ ਲਈ ਸੀਗੀ। ਬਾਕੀ ਇਹ ਨੇੜੇ ਲੱਗੇ ਹੋਏ ਆ ਕੰਮ ਤੇ, ਤੇ ਕਹਿੰਦੇ ਸੀ ਅਸੀਂ ਦੁਪਹਿਰ ਦੇ ਟਾਈਮ ਤੇ ਆ ਜਾਂਗੇ ਘਰੇ ਰੋਟੀ ਖਾਣ, ਤੇ ਤਾਂ ਕਰਕੇ ਮੈਨੂੰ ਇਹ ਹੋਊਗਾ ਵੀ ਚਲੋ ਬਾਅਦ ਦੇ ਵਿੱਚ ਬਣਾ ਲਵਾਂਗੇ ਸਬਜ਼ੀ। ਤੇ ਸਬਜ਼ੀ ਇਹ ਲੈ ਕੇ ਵੀ ਨਹੀਂ ਸੀ ਆਏ ਤੇ ਮੈਂ ਪਕੌੜੇ ਮੰਗਾ ਕੇ ਰੱਖ ਲਏ ਸੀ, ਮੈਂ ਚਲੋ ਆਲੂ ਪਕੌੜੇ ਬਣਾ ਲੂੰਗੀ। ਇਸ ਤੋਂ ਪਹਿਲਾਂ ਬਸ ਪ੍ਰਭ ਨੂੰ ਪਰਾਠੇ ਬਣਾ ਕੇ ਦੋ ਦਿੱਤੇ ਸੀਗੇ, ਚਾਹ ਬਣਾ ਕੇ ਦਿੱਤੀ ਸੀ, ਸਕੂਲ ਗਈ ਆ ਉਹ। ਤਾਂ ਜਿੰਨੇ ਤੜਕਾ ਭੁੱਜਦਾ ਤੇ ਨਾਲ ਨਾਲ ਮੈਂ ਆਟਾ ਛਾਣ ਕੇ ਰੱਖ ਲੂੰਗੀ। ਆਟਾ ਕੁਛ ਚੱਕਿਆ ਵੀ ਪਿਆ ਸਵੇਰ ਵਾਲਾ, ਕਿਉਂਕਿ ਹੁਣ ਰੋਜ਼ ਟਿਫਨ ਲੈ ਕੇ ਜਾਂਦੇ ਸੀ ਨਾਲ, ਤੇ ਉਸ ਹਿਸਾਬ ਨਾਲ ਆਟਾ ਥੋੜ੍ਹਾ ਜਿਹਾ ਵੱਧ ਹੀ ਮੇਰੇ ਤੋਂ ਗੁੰਨਿਆ ਗਿਆ ਸੀਗਾ। ਥੋੜ੍ਹਾ ਜਿਹਾ ਆਟਾ ਮੈਂ ਗੁੰਨ ਕੇ ਰੱਖ ਲੂੰਗੀ ਨਾਲ ਹੋਰ, ਜਿੰਨੇ ਤੜਕਾ ਭੁੱਜੂਗਾ ਤੇ ਨਾਲ ਨਾਲ ਗੁੰਨਿਆ ਜਾਊਗਾ ਆਟਾ। ਰਾਤ ਮੀਂਹ ਕਾਫੀ ਸੀਗਾ ਤੇ ਜਿਹਦੇ ਕਰਕੇ ਅੱਜ ਫਿਰ ਰੇਤਾ ਮਿੱਟੀ ਉਹੀ ਬਾਹਰ ਬਹੁਤ ਜ਼ਿਆਦਾ ਹੋ ਜਾਂਦਾ। ਹਨੇਰੀ ਤਾਂ ਹੈ ਨਹੀਂ ਸੀ ਵੈਸੇ, ਇਕੱਲਾ ਮੀਂਹ ਸੀਗਾ ਤੇ ਨਾਲ ਥੋੜ੍ਹੇ ਜਿਹੇ ਗੜੇ ਸੀਗੇ। ਤੇ ਕੰਮਾਂ ਧੰਦਿਆਂ ਨੂੰ ਵੀ ਬਸ ਲੇਟ ਹੀ ਹੋ ਗਏ ਸੀ। ਕੱਪੜੇ ਅੱਜ ਬੈੱਡ ਸ਼ੀਟਾਂ ਵਗੈਰਾ ਤੇ ਤੌਲੀਏ ਵਗੈਰਾ ਚੱਕ ਲਏ ਸੀਗੇ ਨਾਲ। ਬਾਕੀ ਐਂ ਅੱਗੇ ਪ੍ਰਭ ਦੀ ਰੋਟੀ ਮੈਂ ਨਾਲ ਹੀ ਬਣਾ ਕੇ ਰੱਖ ਦਿੰਦੀ ਹੁੰਦੀ ਹਾਂ ਟਿਫਨ, ਤੇ ਅੱਜ ਸਵੇਰੇ ਬਣਾਇਆ ਨਹੀਂ ਸੀ। ਮੈਨੂੰ ਐਂ ਸੀ ਵੀ ਚਲੋ ਜਾਣ ਲੱਗੀ ਤੇ ਕੱਲ੍ਹ ਜਿਹੜਾ ਪਨੀਰ ਬਣਾਇਆ ਸੀ ਤੇ ਪਨੀਰ ਵਾਲੇ ਪਰਾਠੇ ਬਣਾ ਦੂੰਗੀ, ਉਹ ਜ਼ਿਆਦਾ ਠੰਡੇ ਜਿਹੇ ਫਿਰ ਸਵਾਦ ਨਹੀਂ ਲੱਗਦੇ ਖਾਣ ਦੇ ਵਿੱਚ। ਮੈਨੂੰ ਐਂ ਸੀ ਵੀ ਜਦੋਂ ਇਹਨੇ ਜਾਣਾ ਹੋਇਆ ਤੇ ਮੌਕੇ 'ਤੇ ਬਣਾ ਕੇ ਦੇ ਦੂੰਗੀ। ਵੈਸੇ ਝਾੜੂ ਪੋਚੇ ਦਾ ਕੰਮ ਤਾਂ ਪ੍ਰਭ ਨੇ ਕਰਤਾ ਸੀ, ਅੱਜ ਹੋਮਵਰਕ ਘੱਟ ਸੀਗਾ ਉਹਦਾ, ਤਾਂ ਕਰਕੇ ਜਿੱਦੇ ਹੋਮਵਰਕ ਘੱਟ ਹੁੰਦਾ ਉਹਦੇ ਕਰ ਦਿੰਦੀ, ਝਾੜੂ ਪੋਚੇ ਦਾ ਕੰਮ ਨਾਲ ਕਰਾ ਦਿੰਦੀ ਹੈਗੀ। ਬਾਕੀ ਥਾਂ ਵਗੈਰਾ ਮੈਂ ਆਪ ਹੀ ਧੋਣੀ ਹੁੰਦੀ ਹੈ ਕਿ ਜਦੋਂ ਇਸ ਤਰ੍ਹਾਂ ਰੇਤਾ ਮਿੱਟੀ ਹੋਵੇ ਜ਼ਿਆਦਾ ਤੇ ਫਿਰ ਉਹ ਤੋਂ ਨਹੀਂ ਧੋਤਾ ਜਾਂਦਾ ਹੈਗਾ ਚੰਗੀ ਤਰ੍ਹਾਂ। ਬਾਕੀ ਮੈਨੂੰ ਐ ਸੁੱਖ ਹੋ ਗਿਆ, ਮੈਂ ਚਲੋ ਦੁਪਹਿਰੇ ਰੋਟੀ ਖਾਣ ਆਉਣਗੇ ਤੇ ਆਪ ਦਾ ਵੀ ਥੋੜ੍ਹਾ ਜਿਹਾ ਮਨ ਲੱਗ ਜਾਂਦਾ ਜਦੋਂ ਇਸ ਤਰ੍ਹਾਂ ਘਰੇ ਆ ਜਾਂਦੇ, ਨਹੀਂ ਤਾਂ ਸ਼ਾਮ ਦੇ ਛੇ ਸਾਢੇ ਛੇ ਵਜੇ ਤੱਕ ਜਮਾਂ ਇਕੱਲੀ ਹੁੰਦੀ। ਚਲੋ ਛੇ ਪੌਣੇ ਛੇ ਵਜੇ ਤਾਂ ਪ੍ਰਭ ਆ ਜਾਂਦੀ ਹੈ ਤੇ ਉਹਨਾਂ ਟਾਈਮ ਮੈਂ ਜਮਾਂ ਬਿਲਕੁਲ ਇਕੱਲੀ ਹੁੰਦੀ ਹੈਗੀ। ਪਿਆਜ਼ ਲਸਣ ਭੁੱਜ ਗਿਆ ਸੀ, ਟਮਾਟਰ ਕੱਟ ਕੇ ਰੱਖਿਆ ਸੀ ਜਿਹੜਾ ਉਹ ਵੀ ਪਾਤਾ। ਐਂ ਹੁੰਦਾ ਬਿੰਦ ਝੱਟ ਚਲੋ ਜਦੋਂ ਘਰੇ ਆ ਜਾਂਦੇ ਆ ਤੇ ਆਪਦਾ ਮਨ ਲੱਗ ਜਾਂਦਾ। ਅਰਮਾਨ ਵੀ ਆਊਗਾ ਨਾਲ, ਦੋਨੇ ਪਿਓ ਪੁੱਤ ਆਉਣਗੇ ਰੋਟੀ ਖਾਣ। ਤੇ ਮੈਨੂੰ ਐ ਸੀ ਚਲੋ ਡੇਢ ਦੋ ਵਜੇ ਆਉਣਗੇ ਰੋਟੀ ਖਾਣ ਤੇ ਉਦੋਂ ਨੂੰ ਮੈਂ ਬਣਾ ਲੂੰਗੀ। ਆਟਾ ਮੈਂ ਗੁੰਨ ਕੇ ਰੱਖ ਲਿਆ ਸੀਗਾ, ਤਿਆਰੀ ਕਰਕੇ ਰੱਖ ਦਿੰਦੀ ਹੈਗੀ ਬਸ, ਕਿਉਂਕਿ ਸਾਢੇ ਬਾਰਾਂ ਤਾਂ ਹੋ ਹੀ ਗਏ ਸੀਗੇ ਤੜਕਾ ਲਾਉਂਦੀ ਨੂੰ ਮੈਨੂੰ।
ਟਮਾਟਰ ਵੀ ਭੁੱਜ ਗਿਆ ਸੀ ਤੇ ਹੁਣ ਇਸ ਦੇ ਵਿੱਚ ਮਸਾਲੇ ਪਾ ਦੂੰਗੀ, ਹਲਦੀ, ਲਾਲ ਮਿਰਚ ਤੇ ਨਮਕ। ਬਾਕੀ ਆਲੂ ਪਹਿਲਾਂ ਕੱਟ ਕੇ ਰੱਖ ਲਏ ਸੀ, ਪਾਣੀ 'ਚ ਪਾ ਲਏ ਸੀ ਤੇ ਪਕੌੜਿਆਂ ਨੂੰ ਵੀ ਮੈਂ ਦੋ ਕੁ ਮਿੰਟ ਪਾਣੀ ਦੇ ਵਿੱਚ ਭਿਉਂ ਲਿਆ ਸੀਗਾ। ਕਾਫੀ ਟਾਈਮ ਹੋ ਗਿਆ ਸੀ, ਹੁਣ ਤੱਕ ਕਦੇ ਬਣਾਏ ਨਹੀਂ ਸੀ ਆਲੂ ਪਕੌੜੇ। ਆਲੂ ਵੈਸੇ ਹੋਰਾਂ ਸਬਜ਼ੀਆਂ 'ਚ ਹੀ ਬਹੁਤ ਪੈ ਜਾਂਦੇ ਹੁਣ, ਤਾਂ ਕਰਕੇ ਬਸ ਮੈਨੂੰ ਐਂ ਹੁੰਦਾ ਵੀ ਇਹਨਾਂ ਦਾ ਕੀ ਬਣਾਉਣਾ ਗਾ, ਇਹ ਤਾਂ ਜਮਾਂ ਅਣਸਰਦੇ ਨੂੰ ਜਦੋਂ ਕੋਈ ਦਾਲ ਸਬਜ਼ੀ ਨਹੀਂ ਹੁੰਦੀ ਤੇ ਉਹਦੀ ਬਣਾਉਣੇ ਹੈਗੇ। ਤੇ ਬਾਕੀ ਬੱਚੇ ਤਾਂ ਖੁਸ਼ ਹੋ ਕੇ ਖਾ ਲੈਂਦੇ ਆ ਇਹ। ਮਸਾਲੇ ਪਾ ਤੇ ਹੁਣ ਜਿਹੜੇ ਆਲੂ ਕੱਟ ਕੇ ਰੱਖੇ ਸੀ ਉਹ ਵੀ ਪਾ ਦੂੰਗੀ ਤੇ ਪਕੌੜੇ ਪਾ ਦੂੰਗੀ। ਜਿੰਨੀ ਕੁ ਜ਼ਰੂਰਤ ਆ ਪਾਣੀ ਦੀ ਤੇ ਬਸ ਉਸ ਹਿਸਾਬ ਨਾਲ ਪਾਣੀ ਪਾ ਦੂੰਗੀ ਤੇ ਅੱਜ ਸੀਟੀ ਲਵਾ ਕੇ ਬਣਾ ਦੂੰਗੀ। ਮੌਸਮ ਅੱਜ ਵੀ ਖਰਾਬ ਹੀ ਹੋਇਆ ਪਿਆ, ਬੱਦਲਵਾਈ ਜੀ ਹੋਈ ਪਈ ਹੈਗੀ। ਕੱਲ੍ਹ ਵੀ ਮੀਂਹ ਕਾਫੀ ਤੇਜ਼ ਸੀ ਤੇ ਵੀਰਵਾਰ ਵਾਲੀ ਰਾਤ ਜਿਹੜਾ ਆਇਆ ਸੀ ਉਹ ਤਾਂ ਬਹੁਤ ਹੀ ਜ਼ਿਆਦਾ ਝਖੇੜਾ ਹੀ ਸੀਗਾ, ਉਹ ਤਾਂ ਉਸ ਦਿਨ ਤਾਂ ਬਿਜਲੀ ਵੀ ਬਹੁਤ ਜ਼ਿਆਦਾ ਲਸ਼ਕਦੀ ਸੀਗੀ। ਤੇ ਮੀਂਹ ਤਾਂ ਕੱਲ੍ਹ ਕਾਫੀ ਤੇਜ਼ ਸੀਗਾ, ਕੱਲ੍ਹ ਵੀ ਬਸ ਭਿੱਜ ਕੇ ਹੀ ਆਏ ਸੀਗੇ ਪਿਓ ਪੁੱਤ ਦੋਵੇਂ, ਕਿਉਂਕਿ ਉਹੀ ਛੁੱਟੀ ਦਾ ਟਾਈਮ ਹੁੰਦਾ ਤੇ ਉਸੇ ਟਾਈਮ 'ਤੇ ਮੀਂਹ ਆ ਗਿਆ ਸੀਗਾ। ਉਹ ਜੀ ਸਬਜ਼ੀ ਨੂੰ ਵੀ ਤੜਕਾ ਲਗਾਤਾ ਮੈਂ। ਕੱਪੜੇ ਚੱਕ ਲੈਂਦੀ ਹਾਂ ਬਾਹਰੋਂ, ਮੌਸਮ ਖਰਾਬ ਹੀ ਹੋਇਆ ਪਿਆ ਗਾ, ਕੋਈ ਪਤਾ ਨਹੀਂ ਗਾ ਕਦੋਂ ਆ ਜੇ ਕਿਣ ਮਿਣ। ਜਿੰਨੇ ਕੁ ਸੁੱਕੇ ਆ ਤੇ ਉਹ ਕੱਪੜੇ ਚੱਕ ਲੂੰਗੀ, ਜਿਹੜੇ ਹਜੇ ਗਿੱਲੇ ਆ ਤੇ ਉਹਨਾਂ ਦੇ ਸਾਈਡਾਂ ਪਲਟਾ ਕੇ ਰੱਖ ਦੂੰਗੀ, ਸੁੱਕ ਜਾਣਗੇ ਉਹ ਵੀ ਜਲਦੀ। ਵੈਸੇ ਤਾਂ ਡਰਾਈ ਕੀਤੇ ਹੁੰਦੇ, ਜ਼ਿਆਦਾ ਟਾਈਮ ਤਾਂ ਨਹੀਂ ਲੱਗਦਾ, ਫਿਰ ਵੀ ਪੈਂਟਾਂ ਵਗੈਰਾ ਦੀਆਂ ਜੇਬਾਂ ਰਹਿ ਜਾਂਦੀਆਂ, ਉਹਨਾਂ ਨੂੰ ਟਾਈਮ ਲੱਗ ਜਾਂਦਾ ਥੋੜ੍ਹਾ ਜਿਹਾ ਸੁੱਕਣ 'ਤੇ। ਇੱਕ ਵਾਰੀ ਚੱਕ ਕੇ ਰੱਖ ਦਿੰਦੀ ਹਾਂ ਅੰਦਰ ਅਤੇ ਤੈਹਾਂ ਤਾਂ ਬਾਅਦ ਦੇ ਵਿੱਚ ਲਗਾਉਂਗੀ ਰੋਟੀ ਟੁੱਕ ਦਾ ਕੰਮ ਕਰਕੇ। ਬਾਹਰੋਂ ਚੱਕ ਕੇ ਰੱਖੇ ਹੁੰਦੇ ਤਾਂ ਬੇਫਿਕਰ ਹੋ ਜਾਂਦੇ ਤੇ ਬੱਦਲਵਾਈ ਤਾਂ ਬਹੁਤ ਜ਼ਿਆਦਾ ਹੋਈ ਪਈ ਆ, ਹੋ ਸਕਦਾ ਮੀਂਹ ਅੱਜ ਵੀ ਆ ਜਾਵੇ। ਉਸ ਤੋਂ ਬਾਅਦ ਬਰਤਨ, ਚਾਹ ਬਣਾਈ ਸੀ ਜਦੋਂ ਪ੍ਰਭ ਗਈ ਸੀਗੀ ਤੇ ਬਾਕੀ ਹੁਣ ਤੜਕਾ ਲਾਇਆ, ਆਟਾ ਗੁੰਨਿਆ ਗਾ, ਚੱਕ ਦਿੰਦੇ ਹਾਂ ਸਾਰੇ। ਪਰਾਠੇ ਪ੍ਰਭ ਖਾ ਕੇ ਤਾਂ ਨਹੀਂ ਗਈ ਸੀ, ਟਿਫਨ 'ਚ ਹੀ ਪਾ ਕੇ ਲੈ ਗਈ ਸੀ ਕਿਉਂਕਿ ਉਹਦਾ ਵੀ ਟਾਈਮ ਹੋ ਗਿਆ ਸੀ। ਕਹਿੰਦੀ ਮੰਮਾ ਨਾਲ ਹੀ ਪਾ ਦਿਓ ਟਿਫਨ ਦੇ ਵਿੱਚ ਤੇ ਉੱਥੇ ਹੀ ਖਾ ਲੂੰਗੀ ਕਹਿੰਦੀ ਮੈਂ ਰਸੈਸ ਵੇਲੇ। ਬਰਤਨ ਚੱਕ ਦਿੰਦੇ ਹਾਂ ਬਸ। ਇਸ ਤੋਂ ਬਾਅਦ ਖੀਰੇ ਕੱਟ ਲੂੰਗੀ ਤੇ ਫਿਰ ਰੋਟੀ ਤਿਆਰੀ ਕਰਕੇ ਰੱਖ ਹੀ ਦਿੱਤੀ ਆ ਤੇ ਨਾਲ ਦੀ ਨਾਲ ਰੋਟੀ ਬਣਾ ਲੂੰਗੀ ਮੈਂ। ਡੇਢ ਕੁ ਵਜੇ ਆ ਜਾਣਗੇ ਰੋਟੀ ਖਾਣ, ਬਣਾ ਕੇ ਰੱਖ ਲੂੰਗੀ। ਬਰਤਨ ਵੀ ਨਾਲ ਦੀ ਨਾਲ ਚੱਕੇ ਜਾਣ ਤਾਂ ਵਧੀਆ ਰਹਿੰਦੇ ਹੈਗੇ, ਮਗਰੇ ਰੋਟੀ ਵਾਲੇ ਹੋ ਜਾਣਗੇ ਤੇ ਫਿਰ ਆਪ ਨੂੰ ਹੀ ਔਖਾ ਹੋ ਜਾਂਦਾ ਜ਼ਿਆਦਾ ਤਾਂ। ਬਾਕੀ ਐਂ ਹੁੰਦਾ ਵੀ ਜੇ ਬੈਠ ਗਿਆ ਇਸ ਵੇਲੇ ਸੁਸਤੀ ਚੜ੍ਹਨ ਲੱਗ ਜਾਂਦੀ ਸਰੀਰ ਨੂੰ।
ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਆਪਣੇ ਚੈਨਲ ਤੇ ਆਉਂਦੇ, ਆਪਾਂ ਨੂੰ ਫੁੱਲ ਸਪੋਰਟ ਕਰਦੇ। ਇਸੇ ਤਰ੍ਹਾਂ ਆਪਣਾ ਪਿਆਰ ਤੇ ਸਾਥ ਬਣਾਈ ਰੱਖਣਾ। ਜਿਹੜੇ ਜਿਹੜੇ ਭੈਣ ਭਰਾ ਆਪਣੇ ਨਾਲ ਨਵੇਂ ਜੁੜ ਰਹੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਘਰੇ ਰੋਟੀ ਖਾਣ ਆਏ ਨੇ ਤਾਂ ਆਪਦਾ ਦਿਨ ਨਿਕਲ ਜਾਂਦਾ ਗਾ ਬਿੰਦ ਝੱਟ। ਚਲੋ ਐਂ ਹੁੰਦਾ ਕਿੱਥੇ ਤਾਂ ਸਵੇਰੇ ਹੀ ਬਣਾ ਕੇ ਰੱਖ ਦੇਣੀ ਰੋਟੀ ਤੇ ਕਿੱਥੇ ਦਿਨੇ ਰੋਟੀ ਟੁੱਕ ਦਾ ਕੰਮ ਨਾਲ ਕਰਨਾ, ਦੁਪਹਿਰ ਦਾ ਆਪਦੀ ਭਾਵੇਂ ਬਣਾਉਣੀ ਆ ਰੋਟੀ ਤੇ ਆਪਦੇ ਇਕੱਲੇ ਜਾਣੇ ਦੀ ਰੋਟੀ ਬਣਾਉਣ ਦਾ ਵੀ ਕੋਈ ਮਨ ਨਹੀਂ ਕਰਦਾ ਹੁੰਦਾ ਉਹਨਾਂ, ਬਸ ਉਹ ਬੇਟਾਈਮੀ ਜਿਹੀ ਹੋ ਜਾਂਦੀ ਹੈ, ਜਦੋਂ ਦਿਲ ਕਰਦਾ ਬਣਾ ਲਈਦੀ ਹੈਗੀ। ਕੰਮ ਵਾਲਿਆਂ ਦਾ ਐਂ ਹੁੰਦਾ ਵੀ ਚਲੋ ਇਹਨਾਂ ਦਾ ਪੱਕਾ ਟਾਈਮ ਹੁੰਦਾ ਵੀ ਉਸ ਟਾਈਮ 'ਤੇ ਰੋਟੀ ਬਣਾਉਣੀ ਬਣਾਉਣੀ ਹੈਗੀ। ਬਾਕੀ ਸਬਜ਼ੀ ਦਾ ਤਾਂ ਐਂ ਹੁੰਦਾ ਵੀ ਜ਼ਿਆਦਾਤਰ ਤਾਂ ਸਵੇਰੇ ਹੀ ਬਣਦੀ, ਉਹ ਟਿਫਨ ਜਾਂਦੇ ਕਰਕੇ ਵੀ ਅਤੇ ਵੈਸੇ ਵੀ ਮੇਰੀ ਆਦਤ ਹੈਗੀ ਵੀ ਸਬਜ਼ੀ ਮੈਂ ਸਵੇਰ ਦੇ ਟਾਈਮ 'ਤੇ ਹੀ ਬਣਾਉਣੀ ਹੁੰਦੀ ਆ, ਅਤੇ ਅੱਜ ਸਬਜ਼ੀ ਹੈ ਨਹੀਂ ਕਰਕੇ ਅਤੇ ਤਾਂ ਕਰਕੇ ਮੈਨੂੰ ਇਸ ਟਾਈਮ 'ਤੇ ਬਣਾਉਣੀ ਪੈ ਗਈ। ਲਓ ਜੀ, ਬਰਤਨ ਵੀ ਚੱਕ ਦਗੇ ਸਾਰੇ। ਸਵੇਰ ਵੇਲੇ ਤਾਂ ਥੋੜ੍ਹੀ ਜਿਹੀ ਭੱਜ ਨੱਠ ਕੰਮਾਂ ਦੀ ਜ਼ਿਆਦਾ ਹੋ ਜਾਂਦੀ ਹੈਗੀ। ਬਾਕੀ ਜਦੋਂ ਇਸ ਤਰ੍ਹਾਂ ਮੀਂਹ ਕਣੀ ਆ ਜੇ, ਹਨੇਰੀ ਆ ਜੇ, ਰੇਤਾ ਮਿੱਟੀ ਖਲਿਆਰਾ ਜਿਹਾ ਬਾਹਲਾ ਪਿਆ ਹੁੰਦਾ, ਉਦੋਂ ਤਾਂ ਥੋੜ੍ਹਾ ਜਿਹਾ ਐਂ ਹੁੰਦਾ ਵੀ ਜਲਦੀ ਜਲਦੀ ਥਾਂ ਨੂੰ ਸਵਾਰ ਲਈਏ, ਸਾਫ਼ ਕਰ ਲਈਏ। ਡੇਲੀ ਤਾਂ ਚਲੋ ਐਂ ਹੁੰਦਾ ਵੀ ਆਪਣਾ ਹੌਲੀ ਹੌਲੀ ਆਪਾਂ ਕਰੀ ਜਾਂਦੇ ਹੈਗੇ, ਅਤੇ ਜਦੋਂ ਜ਼ਿਆਦਾ ਇਸ ਤਰ੍ਹਾਂ ਖਲਿਆਰਾ ਪਿਆ ਹੁੰਦਾ ਉਦੋਂ ਐਂ ਹੁੰਦਾ ਵੀ ਕੋਈ ਘਰੇ ਨਾ ਆ ਜੇ ਭੈਣ ਭਾਈ ਦੇ, ਸਾਫ਼ ਸਫਾਈ ਕਰ ਲਈਏ। ਤਾਂ ਕਰਕੇ ਬਸ ਸਵੇਰ ਦੇ ਟਾਈਮ 'ਤੇ ਮੈਂ ਕੋਈ ਵੀਡੀਓ ਨਹੀਂ ਬਣਾਈ ਸੀਗੀ। ਕੰਮ ਥੋੜ੍ਹੇ ਥੋੜ੍ਹੇ ਨਹੀਂ ਵੱਧ ਜਾਂਦੇ ਆ ਡੇਲੀ। ਕੱਪੜੇ ਵੈਸੇ ਕੱਲ੍ਹ ਵੀ ਧੋਤੇ ਸੀ ਦੋ ਦਿਨਾਂ ਦੇ, ਅਤੇ ਅੱਜ ਬਸ ਬੈੱਡ ਸ਼ੀਟਾਂ 'ਤੇ ਤੌਲੀਏ ਵਗੈਰਾ ਚੱਕ ਲਏ ਸੀਗੇ ਨਾਲ। ਆਪ ਨੂੰ ਵੀ ਐਂ ਹੋ ਜਾਂਦਾ ਚਲੋ ਵੀ ਜੇ ਡੇਲੀ ਵਾਲੇ ਥੋੜ੍ਹੇ ਆ ਤਾਂ ਨਾਲ ਹੋਰ ਬੈੱਡ ਸ਼ੀਟਾਂ ਵਗੈਰਾ ਚੱਕ ਦਈਏ, ਆਪਦਾ ਹੀ ਕੰਮ ਨਿਬੜਦਾ। ਜਿੱਦੇ ਐਂ ਹੁੰਦਾ ਵੀ ਫਿਰ ਪਾਉਣ ਵਾਲੇ ਵੀ ਜ਼ਿਆਦਾ ਹੋ ਜਾਂਦੇ ਆ ਅਤੇ ਨਾਲ ਹੋਰ ਕੱਪੜੇ ਹੋ ਜਾਂਦੇ, ਫਿਰ ਔਖਾ ਹੋ ਜਾਂਦਾ ਆਪ ਨੂੰ। ਬਾਕੀ ਹਜੇ ਸੂਟ ਸਟਿਚ ਕਰਨ ਵਾਲੇ ਪਏ ਇੱਕ ਦੋ, ਅਤੇ ਹੁਣ ਕਈ ਦਿਨ ਹੀ ਹੋ ਗਏ ਬੀ ਪੀ ਥੋੜ੍ਹਾ ਜਿਹਾ ਹਾਈ ਰਹਿੰਦਾ ਕਰਕੇ ਅਤੇ ਮਸ਼ੀਨ 'ਤੇ ਬੈਠਣ ਨੂੰ ਵੀ ਮਨ ਨਹੀਂ ਕਰਦਾ ਗਾ। ਬਾਕੀ ਹੁਣ ਛੁੱਟੀਆਂ ਹੋ ਜਾਣਗੀਆਂ ਪ੍ਰਭ ਦੀਆਂ ਅਤੇ ਉਸ ਤੋਂ ਬਾਅਦ ਦੇਖਦੇ ਹੈਗੇ। ਹੈਲਪ ਹੋ ਜਾਂਦੀ ਹੈ ਜਦੋਂ ਬੱਚੇ ਮਾੜਾ ਮੋਟਾ ਕੰਮ ਨਾਲ ਕਰਾ ਦਿੰਦੇ। ਵੈਸੇ ਕੰਮ ਕੋਈ ਜ਼ਿਆਦਾ ਤਾਂ ਹੈ ਨਹੀਂ ਘਰੇ ਅਤੇ ਪਰ ਜਦੋਂ ਆਪਾਂ ਨੂੰ ਕੋਈ ਦੁੱਖ ਤਕਲੀਫ ਹੁੰਦੀ ਆ ਅਤੇ ਉਹਦੀ ਇਹ ਥੋੜ੍ਹਾ ਬਹੁਤਾ ਕੰਮ ਵੀ ਜ਼ਿਆਦਾ ਲੱਗਦਾ ਗਾ। ਸਰੀਰ ਸੈੱਟ ਹੋਵੇ ਤਾਂ ਕੰਮ ਜਿੰਨਾ ਮਰਜ਼ੀ ਹੋਵੇ ਫਿਰ ਤਾਂ ਕਰਨ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ, ਅਤੇ ਜਦੋਂ ਸਰੀਰ ਨਾ ਸੈੱਟ ਹੋਵੇ ਫਿਰ ਤਾਂ ਰੋਟੀ ਟੁੱਕ ਦਾ ਵੀ ਕਰਨਾ ਔਖਾ ਲੱਗਦਾ ਕੰਮ। ਜੀ ਬਰਤਨ ਵੀ ਸਾਰੇ ਚੱਕੇ ਗਏ, ਵੈਪਰ ਦੇ ਨਾਲ ਇੱਕ ਵਾਰੀ ਖਿੱਚਤਾ ਪਾਣੀ ਜਿਹਾ ਇੱਥੋਂ, ਬਾਕੀ ਕੱਪੜਾ ਮਾਰ ਦਿੰਦੇ ਹਾਂ, ਨਹੀਂ ਤਾਂ ਪਾਣੀ ਦੇ ਦਾਗ ਬਹੁਤ ਗੰਦੇ ਲੱਗਦੇ ਆ ਪਏ ਵੇ। ਗਰਮੀ ਕਰਕੇ ਹੁਣ ਅਤੇ ਨਾਲ ਦੀ ਨਾਲ ਸੁੱਕ ਜਾਂਦੇ, ਦਾਗ ਪੈ ਜਾਂਦੇ ਆ। ਅਤੇ ਉਸ ਤੋਂ ਬਾਅਦ ਬਸ ਰੋਟੀ ਟੁੱਕ ਦੀ ਸਾਰੀ ਤਿਆਰੀ ਮੈਂ ਕਰਕੇ ਰੱਖ ਹੀ ਦਿੱਤੀ ਹੈਗੀ। ਅਤੇ ਇੱਥੇ ਖੀਰੇ ਕੱਟ ਲੂੰਗੀ ਅਤੇ ਪਰਦੇ ਕੀਤੇ ਵਾ ਸਾਈਡਾਂ ਤੋਂ, ਨਹੀਂ ਤਾਂ ਧੁੱਪ ਆਉਂਦੀ ਆ ਅੰਦਰ ਅਤੇ ਬਹੁਤ ਜ਼ਿਆਦਾ ਐਂ ਹਨੇਰਾ ਲੱਗਦਾ ਬੈਠਣ ਨੂੰ, ਅਤੇ ਇਕੱਲਿਆਂ ਨੂੰ ਤਾਂ ਘਰ ਖਾਣ ਨੂੰ ਆਉਂਦਾ ਇਸ ਟਾਈਮ 'ਤੇ, ਦੁਪਹਿਰ ਦੇ ਟਾਈਮ 'ਤੇ। ਅਤੇ ਅੱਜ ਤਾਂ ਮੇਰੇ ਮਨ ਨੂੰ ਥੋੜ੍ਹੀ ਜਿਹੀ ਖੁਸ਼ੀ ਸੀ ਵੀ ਚਲੋ ਘਰੇ ਆ ਜਾਣਗੇ, ਬੇਸ਼ੱਕ ਅੱਧੇ ਘੰਟੇ ਲਈ ਆਏ ਸੀਗੇ ਅਤੇ ਪਰ ਐਂ ਤਾਂ ਸੀਗਾ ਵੀ ਘਰੇ ਆ ਗਏ, ਕਿੱਥੇ ਜਮਾਂ ਬਿਲਕੁਲ ਇਕੱਲੀ ਨੇ ਬੈਠੀ ਰਹਿਣਾ।
ਅਤੇ ਕਿੱਥੇ ਐਂ ਹੁੰਦਾ, ਚਲੋ ਬਿੰਦ ਝੱਟ ਗੱਲਾਂ ਬਾਤਾਂ ਹੋ ਜਾਂਦੇ ਜਦੋਂ ਆ ਜਾਂਦੇ। ਬਾਕੀ ਹੋਰ ਕੋਈ ਗਲੀ ਗਵਾਂਢ ਵੀ ਆਪਣੇ ਇੰਨਾ ਜ਼ਿਆਦਾ ਨਹੀਂ ਆਉਂਦੇ ਜਾਂਦੇ, ਆਉਂਦੇ ਜਾਂਦੇ ਤਾਂ ਹੈਗੇ ਵੀ ਮਤਲਬ ਕਿ ਵੀ ਇੱਥੇ ਹੁਣ ਸ਼ਹਿਰਾਂ ਦੇ ਵਿੱਚ ਕੋਈ ਇੰਨਾ ਨਹੀਂ, ਇੱਕ ਦੂਜੇ ਦੇ ਬਿਨਾਂ ਮਤਲਬ ਤੋਂ ਤਾਂ ਕੋਈ ਵੀ ਨਹੀਂ ਜਾਂਦਾ। ਹਜੇ ਪਿੰਡਾਂ 'ਚ ਤਾਂ ਫਿਰ ਵੀ ਐਂ ਹੁੰਦਾ ਵੀ ਆਪਦੇ ਸ਼ਰੀਕੇ ਦੇ ਵਿੱਚ ਅਗਲਾ ਬਿੰਦ ਝੱਟ ਉੱਧਰੋਂ ਉੱਧਰ ਹੀ ਵਗ ਜਾਂਦਾ ਹੈਗਾ। ਉਹ ਜੀ ਸਬਜ਼ੀ ਬਣ ਗਈ ਸੀ ਅਤੇ ਉਹਦੇ ਵਿੱਚ ਗਰਮ ਮਸਾਲਾ ਪਾ ਤਾ ਅਤੇ ਕਸਤੂਰੀ ਮੇਥੀ ਪਾ ਤੀ ਥੋੜ੍ਹੀ ਜਿਹੀ। ਪਿੰਡ ਦੇ ਵਿੱਚ ਥੋੜ੍ਹਾ ਜਿਹਾ ਮੈਨੂੰ ਐਂ ਲੱਗਦਾ ਵੀ ਸਾਡੇ ਮੇਰੇ ਪੇਕੇ ਪਿੰਡ ਵੀ ਕਾਫੀ ਘਰ ਆ ਸਾਡੇ, ਹੁਣ ਮੇਰੇ ਪਾਪਾ ਜੀ ਵਰਗੇ ਪੰਜ ਭਾਈ ਸੀ ਅਤੇ ਉੱਧਰੋਂ ਉੱਧਰ ਹੀ ਕਾਫੀ ਵਰਤੇਵਾ ਹੈਗਾ ਵੀ ਇੱਕ ਦੂਜੇ ਦੇ ਚਲੇ ਜਾਂਦੇ ਆ, ਅਤੇ ਤਾਂ ਕਰਕੇ ਥੋੜ੍ਹਾ ਜਿਹਾ ਮੈਨੂੰ ਇੱਥੇ ਔਖਾ ਲੱਗਦਾ ਗਾ ਇਸ ਤਰ੍ਹਾਂ। ਹੁਣ ਤਾਂ ਵੈਸੇ ਆਦਤ ਬਣ ਗਈ ਆ, ਅਠਾਰਾਂ ਸਾਲ ਹੋ ਗਏ ਮੈਰਿਜ ਨੂੰ, ਪਹਿਲਾਂ ਪਹਿਲਾਂ ਤਾਂ ਮੈਨੂੰ ਬਹੁਤ ਔਖਾ ਲੱਗਦਾ ਸੀਗਾ। ਬਾਕੀ ਐਂ ਆ ਵੀ ਹੁਣ ਰਿਵਾਜ਼ ਵੈਸੇ ਪਿੰਡਾਂ 'ਚ ਵੀ ਬਹੁਤ ਘੱਟਦੇ ਜਾਂਦੇ, ਉੱਧਰ ਉੱਧਰ ਹੀ ਜਾਣ ਦੇ, ਅਤੇ ਪਰ ਐਂ ਵੀ ਜਿਹੜੇ ਆਪਦੇ ਘਰ ਹੁੰਦੇ ਆ ਉਹ ਤਾਂ ਇੱਕ ਦੂਜੇ ਦੇ ਜਾ ਵੜਦੇ ਹੈਗੇ, ਕਿਤੇ ਆਪ ਵਗ ਜਾਂਦੇ, ਕਿਤੇ ਉਹ ਆ ਜਾਂਦੇ ਆ, ਵੀ ਇਹਦੇ ਨਾਲ ਮਨ ਬਦਲ ਜਾਂਦਾ। ਅਤੇ ਆਪਣੇ ਹੁਣ ਬਿਲਕੁਲ ਇਕੱਲੇ ਰਹਿਣਾ ਇੱਥੇ। ਮਾਤਾ ਦੀ ਆਦਤ ਆ ਗਈ, ਉਹ ਉੱਧਰ ਵੱਡੇ ਕੰਨੀ ਆ ਅਤੇ ਜਦੋਂ ਦਿਲ ਕਰਦਾ ਕਦੇ ਆ ਜਾਂਦੇ, ਉਹ ਵੀ ਬਸ ਉਸ ਟਾਈਮ 'ਤੇ ਆਉਂਦੇ ਜਦੋਂ ਬੱਚੇ ਘਰੇ ਹੁੰਦੇ ਆ। ਸ਼ਾਮ ਨੂੰ ਦਿਨੇ ਮੈਂ ਕਹਿ ਦਿੰਦੀ ਮੈਂ ਬਿਲਕੁਲ ਇਕੱਲੀ ਹੁੰਦੀ, ਉਸ ਟਾਈਮ 'ਤੇ ਨਹੀਂ ਆਉਂਦੇ ਗੇ। ਜਦੋਂ ਸ਼ਾਮ ਦੇ ਟਾਈਮ 'ਤੇ ਬੱਚੇ ਆਉਂਦੇ ਆ ਅਤੇ ਉਸ ਟਾਈਮ 'ਤੇ ਹੀ ਆਉਂਦੇ ਮਾਤਾ ਵੀ। ਲਓ ਜੀ, ਉਸ ਤੋਂ ਬਾਅਦ ਬਸ ਮੈਂ ਪਰੌਂਠੇ ਬਣਾਉਣ ਲੱਗ ਗਈ ਸੀਗੇ, ਪਏ ਸੀਗੇ ਹਜੇ ਪਨੀਰ ਥੋੜ੍ਹਾ ਜਿਹਾ, ਭਰਾ ਵਾਸਤੇ ਦੋ ਪਰਾਂਠੇ ਬਣਾਏ ਸੀਗੇ ਅਤੇ ਮੈਨੂੰ ਐ ਸੀ ਵੀ ਅਰਮਾਨ ਨੂੰ ਵੀ ਬਣਾ ਦਾਂ ਮੈਂ ਹੁਣ। ਬੱਚਿਆਂ ਦਾ ਹੀ ਹੁੰਦਾ ਜ਼ਿਆਦਾਤਰ, ਆਪ ਦਾ ਤਾਂ ਨਹੀਂ ਇੰਨਾ ਮਨ ਕਰਦਾ ਹੁਣ ਇਹੋ ਜਿਹੀਆਂ ਚੀਜ਼ਾਂ ਖਾਣ ਨੂੰ। ਕੁਛ ਤਾਂ ਮੇਰਾ ਬੀ ਪੀ ਹਾਈ ਹੁੰਦਾ, ਕਦੇ ਕਦਾਈ ਖਾ ਤਾਂ ਲੈਂਦੇ ਹਾਂ ਚੀਜ਼ਾਂ ਘਰੇ ਬਣਦੀ ਆ ਅਤੇ ਪਰ ਆਪ ਨੂੰ ਐਂ ਹੁੰਦਾ ਵੀ ਬੱਚਿਆਂ ਨੂੰ ਪਹਿਲਾਂ ਚੀਜ਼ ਦੇ ਕੇ, ਆਪ ਦਾ ਤਾਂ ਕੋਈ ਨਹੀਂ, ਰਹਿ ਜਾਈਏ ਤਾਂ ਤਾਂ ਵੀ ਕੋਈ ਗੱਲ ਨਹੀਂ। ਦੇਸੀ ਘਿਓ ਲਾ ਕੇ ਚੋਪੜ ਦੂੰਗੀ। ਸੱਤ ਅੱਠ ਪਰਾਠੇ ਬਣ ਜਾਂਦੇ ਆ ਪਨੀਰ ਦੇ, ਜਿਹੜਾ ਆਪਾਂ ਇਸ ਤਰ੍ਹਾਂ ਉਹ 'ਚੋਂ ਕੱਢਦੇ ਹੁੰਦੇ ਆ ਮੈਂ, ਅਤੇ ਮਤਲਬ ਕਿ ਦੋ ਦੋ ਪਰਾਠੇ ਸਾਰਿਆਂ ਨੂੰ ਆ ਜਾਂਦੇ ਜੇ ਸਾਰੇ ਖਾਈਏ ਤਾਂ। ਅਤੇ ਇੱਥੇ ਮੈਂ ਬਣਾ ਦਿੰਦੀ ਹਾਂ ਪਰਾਠੇ, ਜੇ ਅਰਮਾਨ ਦੇ ਪਾਪਾ ਨੇ ਲੈ ਖਾਣੇ ਹੋਏ ਤਾਂ ਉਹ ਵੀ ਖਾ ਲੈਣਗੇ ਅਤੇ ਨਹੀਂ ਅਰਮਾਨ ਨੇ ਤਾਂ ਖਾ ਹੀ ਲੈਣੇ ਹੈਗੇ। ਵੈਸੇ ਮੈਂ ਸਬਜ਼ੀ ਨਾਲ ਬਣਾ ਕੇ ਰੱਖ ਲਈ ਸੀ, ਮੈਨੂੰ ਐਂ ਸੀ ਵੀ ਕਈ ਵਾਰੀ ਨਹੀਂ ਵੀ ਖਾਂਦੇ ਅਤੇ ਰੋਟੀ ਖਾ ਲੈਣਗੇ, ਅਤੇ ਰੋਟੀ ਵੀ ਦੋ ਚਾਰ ਬਣਾ ਦੂੰਗੀ ਨਾਲ ਰੋਟੀਆਂ। ਇੱਕ ਪਰਾਠਾ ਵੈਸੇ ਮੈਂ ਵੀ ਲੈ ਲਿਆ ਸੀ, ਬਹੁਤ ਟੇਸਟੀ ਬਣੇ ਸੀ ਪਰਾਠੇ, ਅਤੇ ਨਾਲ ਮੈਂ ਰੋਟੀਆਂ ਬਣਾ ਤੀਆਂ। ਅਤੇ ਮੇਰੇ ਬਸ ਰੋਟੀ ਬਣਾਉਂਦੇ ਬਣਾਉਂਦੇ ਅਤੇ ਇਹ ਵੀ ਆ ਗਏ ਸੀ ਕੰਮਾਂ ਤੋਂ। ਅਰਮਾਨ ਨੂੰ ਮੈਂ ਕਿਹਾ ਸੀ ਵੀ ਬਾਰੀ ਭੇੜ ਦੇ, ਐਂ ਹੁੰਦਾ ਆਪ ਨੂੰ ਥੋੜ੍ਹੀ ਜਿਹੀ ਖੋਲ੍ਹ ਕੇ ਰੱਖ ਲੈਂਦੇ ਹੈਗੇ ਵੀ ਚਲੋ ਧੂੰਆਂ ਜਿਹਾ ਨਿਕਲਦਾ ਰਹਿੰਦਾ ਬਾਹਰ, ਅਤੇ ਉਹ ਹਵਾ ਬਹੁਤ ਤੇਜ਼ ਚੱਲੀ ਜਾਂਦੀ ਸੀ ਅਤੇ ਸਾਰੀ ਖੁੱਲ੍ਹ ਜਾਂਦੀ ਵਿੰਡੋ ਅਤੇ ਫਿਰ ਗੈਸ ਵੀ ਬੰਦ ਹੋ ਜਾਂਦਾ ਨਾਲ। ਰੋਟੀਆਂ ਵੀ ਮੇਰੀਆਂ ਤਕਰੀਬਨ ਬਣ ਗਈਆਂ ਅਤੇ ਬਸ ਪਾ ਕੇ ਦੇ ਦੂੰਗੀ ਹੁਣ ਮੈਂ, ਨਾਲ ਦੀ ਨਾਲ ਗਰਮ ਗਰਮ ਖਾ ਲੈਣਗੇ। ਕੱਲ੍ਹ ਨਵਾਂ ਕੰਮ ਸ਼ੁਰੂ ਕੀਤਾ ਅਤੇ ਕੱਲ੍ਹ ਪਹਿਲੇ ਦਿਨ ਗਏ, ਕੱਲ੍ਹ ਲਾਈਟ ਹੈ ਨਹੀਂ ਸੀਗੀ ਅਤੇ ਇੱਕ ਮੀਂਹ ਆ ਗਿਆ। ਕਹਿੰਦੇ ਅੱਜ ਗਏ ਤਾਂ ਅੱਜ ਕਟਰ ਖਰਾਬ ਹੋ ਗਿਆ, ਪਹਿਲਾਂ ਕਾਰਬਨ ਖਰਾਬ ਹੋ ਗਏ ਅਤੇ ਦੁਬਾਰੇ ਚਲਾਇਆ ਤਾਂ ਫਿਰ ਕਹਿੰਦੇ ਕਿ ਕਟਰ 'ਚ ਧੂੰਆਂ ਨਿਕਲ ਗਿਆ।
ਹੱਸਣ ਲੱਗ ਗਏ, ਕਹਿੰਦੇ ਕਿ ਦੋ ਦਿਨ ਹੋ ਗਏ ਕੰਮ ਤੇ ਜਾਂਦੇ ਨੂੰ ਤੇ ਦੋਨੇ ਦਿਨ ਕੁਛ ਨਾ ਕੁਛ ਕਾਰਾ ਹੋਈ ਜਾਂਦਾ। ਇੱਥੇ ਰੋਟੀ ਮੈਂ ਫੜਾਤੀ ਸੀ ਇਹਨਾਂ ਨੂੰ, ਪਾ ਕੇ ਦੇਤੀ ਸੀ ਤੇ ਹੁਣ ਹੋਰ ਫੜਾ ਦਿੰਦੇ ਤੇ ਮੈਂ ਵੀ ਨਾਲ ਬੈਠ ਕੇ ਖਾ ਲੂੰਗੀ। ਰੋਟੀਆਂ ਪੱਕ ਹੀ ਗਈਆਂ ਸੀ ਸਾਰੀਆਂ। ਅਰਮਾਨ ਤਾਂ ਆਉਣ ਸਾਰ ਟੀਵੀ ਲਾ ਲੈਂਦਾ, ਟੀਵੀ ਤੋਂ ਬਿਨਾਂ ਨਾ ਇਹ ਸਵੇਰੇ ਰੋਟੀ ਖਾਵੇ ਤੇ ਨਾ ਦਿਨੇ ਤਾਂ ਚਲੋ ਕੰਮ ਤੇ ਜਦੋਂ ਨਹੀਂ ਰੋਟੀ ਨਾਲ ਲੈ ਕੇ ਜਾਂਦੇ ਹੁੰਦੇ ਸੀ ਉਦੋਂ ਤਾਂ ਐਂ ਹੋ ਜਾਂਦਾ ਸੀ ਵੀ ਖਾਂਦਾ ਹੀ ਸੀ ਉੱਥੇ ਤਾਂ, ਤੇ ਪਰ ਘਰੇ ਜਦੋਂ ਹੁੰਦਾ ਸਵੇਰੇ ਸ਼ਾਮ ਇਹਨੂੰ ਐਂ ਹੁੰਦਾ ਵੀ ਪਹਿਲਾਂ ਟੀਵੀ ਲਗਾਉਣਾ ਇਹਨੇ, ਫਿਰ ਰੋਟੀ ਖਾਣੀ ਹੈਗੀ। ਲਓ ਜੀ, ਮੈਂ ਵੀ ਰੋਟੀ ਖਾ ਲੂੰਗੀ ਨਾਲ, ਉਸ ਤੋਂ ਬਾਅਦ ਬਸ ਕਿਚਨ ਦਾ ਕੰਮ ਕਰ ਦੂੰਗੀ। ਕਿਚਨ ਕਲੀਨ ਕਰਕੇ ਤੇ ਬਿੰਦ ਝੱਟ ਰੈਸਟ ਕਰੂੰਗੀ, ਫਿਰ ਜਿਹੜੇ ਕੱਪੜੇ ਪਏ ਤੈਹਾਂ ਕਰਨ ਵਾਲੇ ਤੇ ਉਹਦੀਆਂ ਤੈਹਾਂ ਕਰ ਦੂੰਗੀ। ਤੇ ਉਮੀਦ ਕਰਦੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇਕਰ ਵੀਡੀਓ ਪਸੰਦ ਆਈ ਹੈ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਮਿਲਾਂਗੇ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।